ਆਹ ਫੋਟੋ ਦੀ ਕੈਮਰੇ ਤੇ ਵੀ ਫੋਟੋ ਦੀ ਆ ਜਿਹੜੀ ਸਾਹਮਣੇ ਕੈਮਰੇ ਦੀ ਦਿਖਾਈ ਹੋਈ।
ਹਾਂ।
ਵੀ ਇੱਕ ਟਾਈਮ ਪਾਸ ਦਾ ਏਰੀਆ ਪਾਸ।
ਇਹਨਾਂ ਦਾ ਟਾਈਮ ਪਾਸ ਹੀ ਆ।
ਕੋਈ ਨਹੀਂ
ਆ ਲੈ ਲਓ ਬਾਈ ਆ।
ਨਹੀਂ ਬਸ, ਨਹੀਂ ਬਸ।
ਦੇਖ ਕੇ ਇਹਨਾਂ ਨੇ ਮੋੜੇ ਜ਼ਿਆਦਾ ਉਹ ਦੂਆ
ਜਿਹੜੀ ਦਿੰਦੇ ਨਾ ਉਹਨੂੰ ਚਾਰ ਸੌ ਰੁਪਇਆ ਮੋੜਿਆ ਸੀ।
ਉਹ ਤੁਹਾਡੇ ਜਦੋਂ ਬੈਂਕ 'ਚ ਉੱਥੇ ਪੈਸੇ ਪਾਏ ਨੇ ਨਾ,
ਇਹਨਾਂ ਨਾਲ ਬੋਤਲ ਦਾ।
ਹਾਂ,
ਉਹ ਉਦੋਂ ਹੀ ਆਏ ਨੇ।
ਹਾਂ, ਉੱਥੋਂ ਦੇਖ ਕੇ ਉਹ ਪਿੱਛੇ ਲੱਗੇ ਹੋਏ
ਉਦੋਂ ਹੀ ਬਸ ਉੱਥੇ ਕਿਤੇ ਲੱਗ ਗਏ ਮਤਲਬ
ਬਸ ਬਸ ਬਸ।
ਤੇ ਉਹਨਾਂ ਮੌਕਾ ਮਿਲ ਗਿਆ ਵੀ ਦੇਖ ਕੇ ਵੀ ਆਪਦੇ ਸੌਦਾ ਦੁਕਾਨ ਤੇ।
ਬਸ।
ਕਢਾਉਣੇ ਦੇ ਘਰ ਵਾਸਤੇ ਬੱਚਿਆਂ ਦੇ ਤੇ
ਜਿਹੜੇ ਅੱਖ ਵਾਲੇ ਨੇ ਨਾ, ਉਹ ਤੁਰਦੇ ਹੀ ਬੈਂਕ ਤੋਂ ਨੇ।
ਉੱਥੇ ਹੀ ਲੱਗੇ ਮਤਲਬ।
ਤੁਸੀਂ ਕੋਈ ਅੱਛਾ, ਤੁਸੀਂ ਕਹਿ ਕਿਸੇ ਨੂੰ ਕੁਛ ਸਕਦੇ ਨਹੀਂ।
ਉਧਰ ਹੀ ਰਾਹ ਹੁੰਦਾ ਸੀ।
ਨੌ ਜੀ, ਉੱਥੇ ਕਿਹਨੂੰ ਕਿਸੇ ਨੂੰ।
ਹਾਂ।
ਪੇਪਰ ਗਿਆ।
ਹੂੰ।
ਉਹ ਜੀ ਦੋ ਬੰਦੇ ਆਏ ਮੋਟਰਸਾਈਕਲ ਤੇ, ਬਾਹਰ ਮੋਟਰਸਾਈਕਲ ਆ ਕੇ ਮੇਰੇ ਕੋਲ ਇੱਥੇ ਆ ਕੇ ਖੜ੍ਹ ਗਏ।
ਪਿੱਛੇ ਕਰੀ ਫੋਨ ਆਏ। ਤੁਹਾਨੂੰ ਕੀ ਕਹਿੰਦੇ ਆ ਕੇ ਉਰੇ?
ਮੈਨੂੰ ਕਹਿੰਦੇ, ਅੰਕਲ ਜੀ, ਮੈਂ ਠੰਡੇ ਦੀ ਬੋਤਲ ਲੈਣੀ ਹੈ, ਸਾਨੂੰ ਬੋਤਲ ਦਿਓ, ਮੈਨੂੰ ਕੋਕ ਬੋਤਲ ਦੇ ਦਿਓ ਇੱਕ ਲੀਟਰ ਦੀ।
ਹੂੰ
ਇਹ ਤੁਸੀਂ ਆਏ ਕਿੱਥੋਂ ਸੀ?
ਮੈਂ ਬੈਂਕ ਚੋਂ ਆਇਆ।
ਅੱਛਾ, ਕੀ ਪੈਸੇ ਕਢਾ ਕੇ?
ਤੇ ਆ ਕੇ ਤੀਹ ਹਜ਼ਾਰ ਰੁਪਏ ਲੈ ਕੇ ਆਇਆ ਬੈਂਕ ਤੋਂ।
ਅੱਛਾ।
ਮੈਂ ਫਿਰ ਇੱਥੇ ਆ ਕੇ ਬਹਿ ਗਿਆ, ਆਪਣੀ ਦੁਕਾਨ ਤੇ ਆ ਕੇ ਬਹਿ ਗਿਆ।
ਹੂੰ।
ਤੇ ਜਦੋਂ ਉਹ ਪੰਦਰਾਂ ਕੁ ਮਿੰਟ ਬਾਅਦ ਮੈਂ ਇੱਥੇ ਬੈਠਾ ਰਿਹਾ, ਉਹ ਆਏ ਦੋ ਗਾਹਕ ਆਏ ਮੁੰਡੇ ਇਹ, ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਇੱਕ ਬੋਤਲ ਲੈਣੀ ਹੈ ਕੋਕ ਦੀ, ਦੋ ਲੀਟਰ ਦੀ, ਉਹਨੂੰ ਦਿਓ।
ਹੂੰ।
ਮੈਂ ਜਾ ਕੇ ਉੱਠ ਕੇ ਉੱਥੋਂ ਬੋਤਲ ਦਿੱਤੀ ਕੋਕ ਦੀ ਉਹਨਾਂ ਨੂੰ, ਮੈਂ ਇੱਥੇ ਰੱਖਤੀ ਤੇ ਉਹਨੇ ਮੈਨੂੰ ਪੰਜ ਸੌ ਰੁਪਏ ਦਿੱਤਾ।
ਹੂੰ
ਪੰਜ ਸੌ ਰੁਪਏ ਦੇਣਾ ਜਦੋਂ ਮੈਂ ਚਾਰ ਸੌ ਰੁਪਏ ਉਹਨੂੰ ਮੋੜਨਾ ਸੀ, ਮੈਂ ਆਪਣੇ ਪਿੱਛੋਂ ਪੈਸੇ ਕੱਢੇ ਬਟੂਆ, ਫਿਰ ਉਹਦੇ ਵਿੱਚੋਂ ਕੱਢ ਕੇ ਉਹਨੂੰ ਮੈਂ ਚਾਰ ਸੌ ਰੁਪਈਆ ਉਹਨੂੰ ਦੇਤਾ।
ਹੂੰ।
ਉਹਨੇ ਚਾਰ ਸੌ ਰੁਪਏ ਚੱਕ ਲਿਆ ਤੇ ਜਿਹੜਾ ਨਾਲ ਮੁੰਡਾ ਉਹਦੇ ਨਾਲ ਖੜ੍ਹਾ ਸੀ, ਉਹ ਕਹਿੰਦਾ ਜੀ, ਮੈਂ ਉਹਨੂੰ ਮੁੰਡੇ ਨੂੰ ਕਹਿੰਦਾ ਵੀ ਮੈਂ ਕੋਕ ਨਹੀਂ ਪੀਣਾ, ਮੈਂ ਤਾਂ ਫੈਂਟਾ ਪੀਣਾ, ਮੈਨੂੰ ਬੋਤਲ ਬਦਲ ਦੇ। ਉਹ ਮੈਂ ਬਟੂਆ ਆਪਣਾ ਇੱਥੇ ਹੀ ਦਰਾਜ਼ ਖੋਲ੍ਹ ਕੇ ਇੱਥੇ ਰੱਖਤਾ। ਉਹ ਮੈਂ ਬੰਦ ਕਰਕੇ ਜੀ ਮੈਂ ਉਹਨੂੰ ਇੱਥੋਂ ਬੋਤਲ ਚੱਕ ਕੇ ਉਹ ਦੋ ਸੌ ਫਰਿੱਜ ਤੋਂ ਲੈਣ ਦੇਣ ਗਿਆ। ਉਹ ਮੁੰਡੇ ਨੇ ਦੇਖ ਲਿਆ ਵੀ ਪੈਸੇ ਕੱਢੇ, ਜਦੋਂ ਉਹਨੂੰ ਵਾਪਸ ਕੀਤੇ ਤੇ ਮੈਨੂੰ ਚਾਰ ਸੌ ਉਹਨੇ ਮੰਨ ਕੇ ਜਦ ਮੈਂ ਉਹਨੂੰ ਗਿਆ, ਉਹਨੇ ਬਟੂਆ ਚੱਕ ਕੇ ਮੋਟਰਸਾਈਕਲ ਤੇ ਜਾ ਕੇ ਬਹਿ ਗਿਆ, ਬਾਹਰ ਸਟਾਰਟ ਕਰ ਲਿਆ। ਉਹਨੂੰ ਜਿਹੜੇ ਮੁੰਡੇ ਨੇ ਬੋਲੀ ਉਹਨੂੰ ਦੂਜੇ ਦੀ ਕਹਿੰਦਾ ਆ ਜਾ, ਉਹਨੂੰ ਬੈਠੇ ਬੋਤਲ ਤੋਂ ਭੱਜ ਕੇ ਉਹਦੇ ਮਗਰ ਬਹਿ ਗਿਆ। ਉਹ ਇੱਧਰ ਨੂੰ ਜਲਦੀ ਆ ਲਿਆ, ਇੱਧਰ ਗੇਟ ਕਰਨ ਚਲੇ ਗਏ। ਪਰ ਜਦ ਮੈਂ ਦੇਖਿਆ ਕਿ ਇਹਦੇ 'ਚ ਬਟੂਆ ਚੱਕ ਕੇ ਲੈ ਕੇ ਮੈਂ ਭੱਜ ਗਈ, ਜਿੰਦਾ ਲਾ ਕੇ ਮੈਂ ਵੀ ਮਾਰ ਜਾਂਦੇ ਆ, ਪਰ ਜਦ ਨੂੰ ਮੈਨੂੰ ਪਤਾ ਨਹੀਂ ਕਿਤੇ ਕਿਤੇ ਨਹੀਂ।
ਟੋਟਲ ਕਿੰਨੇ ਪੈਸੇ ਸੀ ਤੁਹਾਡੇ ਪਰਸ 'ਚ?
ਮੇਰੇ ਪੰ ਪੰ- ਮੈਂ ਤੀਹ ਹਜ਼ਾਰ ਬੈਂਕ ਚੋਂ ਲਿਆ ਸੀ, ਪੰਦਰਾਂ ਹਜ਼ਾਰ ਮੇਰੇ ਕੋਲ ਸੀਗਾ।
ਬੈਂਕ 'ਚੋਂ ਤੁਸੀਂ ਕਿੰਨੇ ਲੈ ਕੇ ਆਏ? ਹੂੰ, ਠੀਕ ਹੈ ਜੀ।
ਕਿੰਨੇ ਲੈ ਗਏ ਉਹ ਫਿਰ? ਸਾਰੇ ਹੀ ਲੈ ਗਏ?
ਨਾਲ ਬਟੂਆ ਹੀ ਲੈ ਕੇ ਚੱਕ ਕੇ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਆਪਣੀ ਕੀ ਹੈ ਜੀ, ਕਹਿੰਦੇ ਵੀ ਆਪਣਾ ਮੇਰੇ ਤੋਂ ਵਿੱਚ ਡਰਾਈਵਿੰਗ ਲਾਇਸੈਂਸ ਸੀ, ਆਧਾਰ ਕਾਰਡ ਸੀ, ਆਇਡੈਂਟੀ ਕਾਰਡ ਸੀ, ਵੀ ਚਲੋ ਜੋ ਕਾਗਜ਼ ਪੱਤਰ ਮਿਲ ਜੇ, ਆਪਣਾ ਕੋਈ ਹੱਲ ਹੁੰਦਾ, ਜੋ ਕੋਈ ਜੇ ਮਿਲਦਾ ਤਾਂ।
ਕਿਸ ਤਰ੍ਹਾਂ ਦੇ ਲੱਗਦੇ ਆ ਜਿਹੜੇ ਮੁੰਡੇ ਸੀਗੇ, ਕਿਸ ਤਰ੍ਹਾਂ ਦੇ ਸੀ ਕੋਈ?
ਉਹ ਤਾਂ ਲਟੇਰੇ ਹੀ ਤੇ ਜੀ, ਲੁੱਟਾਂ ਪਾਉਣ ਖਾਣ ਹੀ ਲੱਗਦੇ ਨੇ। ਤਾਂ ਫੋਟੋ ਦਾ ਤੀ ਦੇਖ ਉਹਦੇ ਵਿੱਚ ਪਾਈ ਵੀ ਉਹਨਾਂ ਨੂੰ ਦਿੱਤੀ, ਕੈਮਰੇ ਲੈ ਕੇ ਦਿੱਤੀ ਹੈ।
ਅੱਛਾ ਜੀ।
ਚਲੋ।
ਕਾਹਦੀ ਦੁਕਾਨ ਆ ਇਹ?
ਪਲੇ ਸਟੇਸ਼ਨ ਆ ਜੀ।
ਜਿਹੜੇ ਜੀ ਬੱਚੇ ਖੇਡਣ ਗੇਮ ਨਾ ਬਣੇ ਹੋਇਆ ਆ ਠੰਡੇ ਠੰਡੇ ਹੈ ਜੀ, ਗੁਰੂ ਨਾਨਕ ਪੁਲਿਸ ਸਟੇਸ਼ਨ।
ਕੀ ਨਾਂ ਕੀ ਵੱਜਦਾ ਤੁਹਾਡੀ ਦੁਕਾਨ ਦਾ? ਅੱਛਾ, ਬੱਚੇ ਕੀ ਖੇਡਣ ਆਉਂਦੇ ਨੇ ਉਰੇ?
ਹੈ।
ਗੇਮਾਂ ਖੇਡਣ ਆਉਂਦੇ ਨੇ?
ਗੇਮਾਂ ਖੇਡਣ ਹੁੰਦੇ ਨੇ ਜੀ, ਜਦੋਂ ਟੀਵੀ ਨੇ ਬਸ ਟਾਈਮ ਪਾਸ ਵੀ ਕੋਈ ਆ ਜਾਵੇ।
ਟਾਈਮ ਪਾਸ ਕਰਦੇ ਹੋ। ਕਿਹੜੇ ਮਹਿਕਮੇ ਚੋਂ ਰਿਟਾਇਰ ਹੋ ਤੁਸੀਂ?
ਮਾੜੇ ਪੁਲਿਸ ਤੋਂ ਚੱਲ
ਸਰਦਾਰ ਨੇਕ ਸਿੰਘ ਨੇ ਦਰਖਾਸਤ ਦਿੱਤੀ ਸੀ ਇੱਕ, ਜਿਹਦੇ ਸਬੰਧ ਦੇ ਵਿੱਚ ਮਤਲਬ ਆਲੇ ਦੁਆਲੇ ਦੇ ਇਹਨਾਂ ਨੇ ਦੱਸਿਆ ਸੀਗਾ ਵੀ ਇਹ ਆਹ ਜਿਹੜੀ ਦੁਕਾਨ ਆ ਇਹਨਾਂ ਦੀ, ਗੁਰੂ ਨਾਨਕ ਪੈਸਟਰਾਈਜ਼, ਹਾਂਜੀ ਹਾਂਜੀ, ਤੇ ਉਹਦੇ ਵਿੱਚ ਇਹ ਇਸ ਟਾਈਮ ਜਿਹੜੀ ਸਾਹਮਣੇ ਸੀਟ ਦਿਸ ਰਹੀ ਆ, ਇੱਥੇ ਬੈਠੇ ਸੀ।
ਰਜਿਸਟ੍ਰੇਸ਼ਨ
ਇੱਥੋਂ ਦੋ ਬੰਦੇ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਆ ਕੇ ਇਹਨਾਂ ਨੂੰ ਕੋਲਡ ਡਰਿੰਕ ਦੀ ਬੋਤਲ ਮੰਗੀ ਤੇ ਇਹਨਾਂ ਨੇ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਮੈਂ ਤੀਹ ਹਜ਼ਾਰ ਰੁਪਈਆ ਕਢਾਇਆ ਸੀ, ਪੰਦਰਾਂ ਹਜ਼ਾਰ ਹੋਰ ਵੀ ਸੀ ਮੇਰੇ ਪਰਸ ਦੇ ਵਿੱਚ, ਤੇ ਇਹਨਾਂ ਨੇ ਬੋਤਲ ਫੈਂਟੇ ਦੀ ਮੰਗੀ। ਉਹਨਾਂ ਨੇ
ਇਹ ਪੈਸੇ ਬੈਂਕ ਚੋਂ ਕਢਾ ਕੇ ਲਿਆਏ ਸੀ?
ਬੈਂਕ 'ਚੋਂ, ਦੱਸਣ ਦੇ ਮੁਤਾਬਕ ਆ ਜੀ ਵੀ ਮੈਂ
ਹੈ ਜੀ। ਹਾਂ
ਅੱਛਾ ਅੱਛਾ।
ਬੈਂਕ 'ਚੋਂ ਕਢਾ ਕੇ।
ਹਾਂ, ਮੇਰੇ ਕੋਲ ਹੈ ਅਜੇ ਹੈਗੀ ਆ ਜੀ।
ਹਾਂਜੀ ਹਾਂਜੀ। ਤੇ ਉੱਥੋਂ ਉਸ ਤੋਂ ਬਾਅਦ ਕੋਲਡ ਡਰਿੰਕ ਦੀ ਬੋਤਲ ਉਹਨਾਂ ਨੇ ਮੰਗੀ ਤੇ ਇਹਨਾਂ ਨੇ ਉਹਨਾਂ ਨਾਲ ਪੰਜ ਸੌ ਰੁਪਈਆ ਦਿੱਤਾ। ਜਦ ਇਹਨਾਂ ਨੇ ਸੌ ਰੁਪਈਆ ਕੱਟ ਕੇ ਪ- ਚਾਰ ਸੌ ਰੁਪਈਆ ਵਾਪਸ ਕੀਤਾ ਤੇ ਉਹਨਾਂ ਨੇ ਇਹਨਾਂ ਦੀ ਪਰਸ ਦੇ ਵਿੱਚ ਪੈਸੇ ਦੇਖ ਲਏ ਤੇ ਉਹ ਦੋ ਬੰਦੇ ਹੋਣ ਕਰਕੇ ਦੂਸਰਾ ਬੰਦਾ ਨੇ ਨਾਲ ਦੀ ਨਾਲ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਇਹ ਇਹ ਨਹੀਂ ਬੋਤਲ ਪੀਣੀ, ਦੂਸਰੀ ਬੋਤਲ ਲੈਣੀ ਹੈ। ਤੇ ਇਹਨਾਂ ਨੇ ਉਹ ਸਾਹਮਣੇ ਫਰਿੱਜ ਲੱਗਿਆ ਹੋਇਆ, ਇੱਥੋਂ ਉਤਰ ਕੇ ਦੂਸਰੀ ਬੋਤਲ ਜ- ਜਦੋਂ ਚੱਕਣ ਗਏ, ਆਪਣਾ ਪਰਸ ਹੀ ਜਿਹੜਾ ਪੈਸੇ ਵਾਲਾ ਉਹ ਨੀਚੇ ਦਰਾਜ ਦੇ ਵਿੱਚ ਰੱਖ ਦਿੱਤਾ ਤੇ ਉਹ ਬੰਦਾ, ਇੱਕ ਬੰਦਾ ਇਹਨਾਂ ਦੇ ਨਾਲ ਚਲਿਆ ਗਿਆ ਵੀ ਮੈਨੂੰ ਆਹ ਬੋਤਲ ਚਾਹੀਦੀ ਆ। ਤੇ ਦੂਸਰੇ ਬੰਦੇ ਨੇ ਕੀ ਕੀਤਾ, ਨਾਲ ਦੀ ਨਾਲ ਇਹਨਾਂ ਦਾ ਪਰਸ ਚੁੱਕਿਆ, ਉਹ ਚੁੱਕ ਕੇ ਪਿੱਛੇ ਮੋਟਰਸਾਈਕਲ ਹੇਠਾਂ ਨੀਚੇ ਖੜੇ ਮੋਟਰਸਾਈਕਲ ਦੇ ਉੱਪਰ ਜਾ ਕੇ ਬੈਠ ਗਿਆ ਸਟਾਰਟ ਕਰਕੇ। ਇਹਨਾਂ ਨੇ ਜਦੋਂ ਆ ਕੇ ਦੇਖਿਆ ਵੀ ਇਸ ਤਰ੍ਹਾਂ ਕਰਕੇ ਬੋਤਲ ਲੈ ਗਏ ਉਹ, ਤੇ ਪਰਸ ਆ ਕੇ ਚੈੱਕ ਕੀਤਾ ਤਾਂ ਉੱਥੇ ਪਰਸ ਨਹੀਂ ਸੀਗਾ। ਇਹਨਾਂ ਦਾ ਪਰਸ ਚੋਰੀ ਅਹ, ਕਰਕੇ ਲੈ ਗਿਆ ਸੀਗਾ ਜਿਹੜਾ ਨਾਲ ਦਾ ਉਹਨਾਂ ਦਾ ਸ਼ਖਸ ਸੀਗਾ, ਜਿਹਦੀ ਅਸੀਂ ਵੱਖ-ਵੱਖ ਐਂਗਲਾਂ ਦੇ ਉੱਤੋਂ ਵੀਡੀਓ ਕਢਾਈਆਂ ਨੇਗੀਆਂ। ਜੋ ਚੀਜ਼ ਵੀ ਸਾਹਮਣੇ ਆ ਰਹੀ ਆ, ਇਹਨਾਂ ਦੀਆਂ ਅਲੱਗ-ਅਲੱਗ ਅਹ, ਅਹ, ਉਹਨਾਂ ਦੇ ਵਿੱਚ ਫੋਟੋ ਵੀਡੀਓ ਪਾਈਆਂ ਗਈਆਂ ਨੇ, ਜਿਨ੍ਹਾਂ ਨੇ ਜਿਹੜੇ ਵੀ ਹੈ ਨੇ, ਇਹ ਟੋਪੀ ਲਈ ਆ, ਇੱਕ ਰੈੱਡ ਸ਼ਰਟ ਪਾਈ ਹੋਈ ਆ ਤੇ ਮੋਟਰਸਾਈਕਲ ਦਾ ਉਹ ਅਲੱਗ-ਅਲੱਗ ਹੋਰ ਵੀ ਵੀਡੀਓ ਨਾਲ ਅਸੀਂ ਮੇਲ ਕਰਾ ਰਹੇ ਆ। ਜੋ ਵੀ ਚੀਜ਼ ਹੈਗੀ, ਇਹ ਤਫਤੀਸ਼ ਚੱਲ ਰਹੀ ਆ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।